ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਚਾ ਹਾਲ ਚਾਲ ਆ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਮੇਰੇ ਠੀਕ ਠਾਕ ਹੋਣਗੇ। ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਬਾਈ ਅੱਜ ਅਸੀਂ ਇੱਥੇ ਸ਼ਹਿਰ ਆਏ ਸੀਗੇ ਤੇ ਇੱਥੇ ਭੂਆ ਦਾਖਲ ਆ, ਉਹਨੂੰ ਪੈਸੇ ਦੇਣ ਆਏ ਸੀਗੇ। ਉਹਦਾ ਆਪਰੇਸ਼ਨ ਹੋਇਆ ਭੂਆ ਦਾ, ਮਹਿਤਪੁਰ ਸ਼ਹਿਰ ਸੰਤੋਖ ਹਸਪਤਾਲ 'ਚ ਦਾਖਲ ਆ। ਅੱਜ ਉੱਥੇ ਆਏ ਆ ਤੇ ਹੁਣ ਇੱਥੇ ਮੰਮੀ ਗਈ ਹੋਈ ਆ, ਇੱਥੇ ਲੈਣ ਗਈ ਦੁਕਾਨ ਤੋਂ ਕੁਛ, ਫਿਰ ਗਾਂਹ ਜਾਂਦੇ ਆ, ਫਿਰ ਉੱਥੇ ਜਾ ਕੇ ਮਿਲਾਂਗੇ ਹਸਪਤਾਲ 'ਚ, ਤੁਹਾਨੂੰ ਦਿਖਾਉਂਦਾ। ਹਾਂ ਹਾਂ ਬਈ ਨਾਈ ਆ ਮੁੰਡਾ ਵਿਚਾਰਾ। ਆਹ ਦੁਕਾਨ ਆ ਵਿਚਾਰੇ ਦੀ, ਰੋਡ ਦੇ ਉੱਤੇ ਇੱਦਾਂ ਹੀ ਪਾਈ ਆ। ਆਪਾਂ ਸ਼ੋ ਵਧੀਆ ਸਲੂਨਾਂ 'ਚ ਤਾਂ ਜਾਂਦੇ ਆ, ਇਹੋ ਜਿਹੇ ਬੰਦਿਆਂ ਕੋਲੋਂ ਵੀ ਵਾਲ ਕਟਾਉਣੇ ਚਾਹੀਦੇ ਆ। ਕਰਦਾ ਵੀਰੇ ਤੂੰ ਕਿ ਨਹੀਂ?
ਹਾਂਜੀ, ਲੈਂਦੇ ਭਰਾ, ਲੈਂਦੇ ਭਰਾ।
ਹੈਂ ਭੈਣ ਦੀ ਯਾਰ ਦੱਸ, ਤੂੰ ਕਿ ਜਾਂ ਤਾਂ ਦੁਕਾਨ ਦਕੂਨ ਪਾ ਕੇ ਦੋ ਮੈਨੂੰ।
ਉਹੋ ਹੀ ਆ ਯਾਰ।
ਆਹੋ, ਫੇਰ ਤਾਂ ਤੂੰ ਕਹਿ ਮੈਂ ਪੈਸੇ ਭਰੂੰਗਾ। ਕੋਈ ਦੁਕਾਨ ਦਕੂਨ ਨਹੀਂ ਦੇਖੀ?
ਹਾਂਜੀ।
ਦੁਕਾਨ ਦਕੂਨ ਨਹੀਂ ਕੋਈ ਦੇਖੀ?
ਕਿੱਦਾਂ ਦੁਕਾਨਾਂ ਤੇ ਯਾਰ ਮੈਂ ਦੋ, ਉਹ ਸਾਲੇ ਕਹਿੰਦੇ ਵੀ ਬੰਦੇ ਹੈਗੇ ਆ, ਫੇਰ ਮੈਂ ਕਿਹਾ ਚੱਲ ਛੱਡ, ਫੇਰ ਮੈਂ ਕਿਹਾ ਛੱਡ, ਫੇਰ ਮੈਂ ਕਿਹਾ ਚੱਲ ਆਪਦੇ ਸਹੀ ਜਿੱਦਾਂ ਵੀ ਇੰਨੇ ਕਹੀ ਕਿ ਨਹੀਂ, ਤਾਂ ਕਰਕੇ ਆ।
ਅੱਛਾ, ਠੀਕ ਆ। ਹਾਂ।